ਹੂੰ ਚਲੋ ਸੁਣਾਓ, ਕੀ ਸੁਣਾ ਰਹੇ ਹੋ ਤੁਸੀਂ ਅੱਜ?
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੂਟਾ ਸਿੰਘ ਵਾਲੇ ਵਿੱਚ ਪੜ੍ਹਦੀ ਹਾਂ। ਮੇਰੇ ਪਿੰਡ ਦਾ ਨਾਂ ਰਾਮਪੁਰ ਰਾਮਪੁਰ ਖੁਰਦ ਹੈ। ਅੱਜ ਮੈਂ ਤੁਹਾਡੇ ਸਾਹਮਣੇ ਆਪਣੀ ਆਪ ਲਿਖੀ ਕਵਿਤਾ ਪੇਸ਼ ਕਰਨ ਜਾ ਜਾ ਰਹੀ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਵਿਤਾ ਪਸੰਦ ਆਵੇਗੀ। ਮਾਂ। ਮਾਂ ਸਾਨੂੰ ਹਰ ਬੁਰੀ ਚੀਜ਼ ਤੋਂ ਬਚਾਉਂਦੀ ਹੈ। ਮਾਂ ਸਾਨੂੰ ਹਰ ਇੱਕ ਬੁਰੀ ਚੀਜ਼ ਤੋਂ ਬਚਾਉਂਦੀ ਹੈ। ਉਹ ਸਾਡੇ ਲਈ ਪੂਰੀ ਦੁਨੀਆ ਨਾਲ ਲੜ ਜਾਂਦੀ ਹੈ। ਉਹ ਸਾਡੇ ਲਈ ਪੂਰੀ ਦੁਨੀਆ ਨਾਲ ਲੜ ਜਾਂਦੀ ਹੈ। ਉਹ ਸਾਨੂੰ ਸੱਚ ਸਿਖਾਉਂਦੀ ਹੈ। ਉਹ ਸਾਨੂੰ ਸੱਚ ਸਿਖਾਉਂਦੀ ਹੈ। ਉਹ ਸਾਨੂੰ ਹਰ ਖਤਰੇ ਤੋਂ ਬਚਾਉਂਦੀ ਹੈ। ਉਹ ਸਾਨੂੰ ਹਰ ਖਤਰੇ ਤੋਂ ਬਚਾਉਂਦੀ ਹੈ। ਉਹ ਆਪਣੇ ਬੱਚੇ ਉੱਤੇ ਜਾਨ ਵਾਰਨ ਨੂੰ ਵੀ ਤਿਆਰ ਰਹਿੰਦੀ ਹੈ। ਉਹ ਆਪਣੇ ਬੱਚੇ ਉੱਤੇ ਜਾਨ ਵਾਰਨ ਨੂੰ ਵੀ ਤਿਆਰ ਰਹਿੰਦੀ ਹੈ। ਸੱਚ ਦੱਸਾਂ ਸੱਚ ਦੱਸਾਂ ਤਾਂ ਉਸਦੀ ਜਾਨ ਹੀ ਉਹਦੇ ਬੱਚੇ ਵਿੱਚ ਹੁੰਦੀ ਹੈ। ਉਹ ਆਪ ਲੱਖਾਂ ਦੁੱਖ ਸਹਿ ਲਵੇ, ਉਹ ਆਪ ਲੱਖਾਂ ਦੁੱਖ ਸਹਿ ਲਵੇ, ਪਰ ਸਾਨੂੰ ਇੱਕ ਵੀ ਸਹਿਣ ਨਾ ਦਿੰਦੀ ਹੈ, ਪਰ ਸਾਨੂੰ ਇੱਕ ਵੀ ਸਹਿਣ ਨਾ ਦਿੰਦੀ ਹੈ। ਬੱਚਾ ਭਾਵੇਂ ਕਿੰਨਾ ਹੀ ਬੁਰਾ ਕਿਉਂ ਨਾ ਹੋਵੇ, ਬੱਚਾ ਭਾਵੇਂ ਕਿੰਨਾ ਹੀ ਬੁਰਾ ਕਿਉਂ ਨਾ ਹੋਵੇ, ਉਸ ਵਿੱਚੋਂ ਇੱਕ ਨਾ ਇੱਕ ਚੰਗਿਆਈ ਢੂੰਡ ਹੀ ਲੈਂਦੀ ਹੈ। ਉਸ ਵਿੱਚੋਂ ਇੱਕ ਨਾ ਇੱਕ ਚੰਗਿਆਈ ਢੂੰਡ ਹੀ ਲੈਂਦੀ ਹੈ। ਆਪਣੇ ਬੱਚੇ ਨੂੰ ਦੁਖੀ ਵੇਖ ਕੇ, ਆਪਣੇ ਬੱਚੇ ਨੂੰ ਦੁਖੀ ਵੇਖ ਕੇ ਆਪ ਦੁਖੀ ਹੋ ਜਾਂਦੀ ਹੈ। ਆਪਣੇ ਬੱਚੇ ਤੇ ਗੁੱਸਾ ਕਰਨ ਤੋਂ ਬਾਅਦ ਚ, ਆਪਣੇ ਬੱਚੇ ਤੇ ਗੁੱਸਾ ਕਰਨ ਤੋਂ ਬਾਅਦ ਚ ਆਪ ਵੀ ਦੁਖੀ ਹੋ ਜਾਂਦੀ, ਆਪ ਵੀ ਦੁਖੀ ਹੋ ਜਾਂਦੀ ਹੈ। ਆਪਣੇ ਬੱਚਿਆਂ ਨਾਲ ਖੇਡਦੇ ਖੇਡਦੇ ਆਪ ਬੱਚੀ ਬਣ ਜਾਂਦੀ ਹੈ। ਆਪਣੇ ਬੱਚੇ ਨਾਲ ਖੇਡਦੇ ਖੇਡਦੇ ਆਪ ਬੱਚੀ ਬਣ ਜਾਂਦੀ ਹੈ। ਉਹ ਸਭ ਦਾ ਖਿਆਲ ਰੱਖਦੀ ਹੈ। ਉਹ ਸਭ ਦਾ ਖਿਆਲ ਰੱਖਦੀ ਹੈ, ਪਰ ਆਪਣਾ ਰੱਖਣਾ ਭੁੱਲ ਜਾਂਦੀ ਹੈ। ਉਹ ਆਪ ਭੁੱਖੀ ਰਹਿ ਲਵੇ, ਉਹ ਆਪ ਭੁੱਖੀ ਰਹਿ ਲਵੇ, ਪਰ ਸਾਨੂੰ ਭੁੱਖਾ ਰਹਿਣ ਨਾ ਦਿੰਦੀ ਹੈ। ਸੱਚ ਦੱਸਾਂ, ਇੱਕ ਇੱਕ ਮਾਂ ਬੱਚੇ ਨੂੰ ਨਹੀਂ, ਸੱਚ ਦੱਸਾਂ, ਇੱਕ ਮਾਂ ਬੱਚੇ ਨੂੰ, ਇੱਕ ਬੱਚਾ ਮਾਂ ਨੂੰ ਜਨਮ ਦਿੰਦਾ ਏ। ਫਿਰ ਜਦੋਂ ਫਿਰ ਜਦੋਂ ਉਸ ਨੂੰ ਦੁਨੀਆ ਭਰ ਦੀ ਖੁਸ਼ੀ ਲਿਆ ਕੇ ਦਿੰਦਾ ਏ, ਫਿਰ ਜਦੋਂ ਉਸ ਦੁਨੀਆ ਭਰ ਦੀ ਖੁਸ਼ੀ ਲਿਆ ਕੇ ਦਿੰਦਾ ਏ, ਤਾਂ ਉਸ ਮਾਂ ਦਾ ਦਿਲ ਇੱਕ ਫੁੱਲ ਵਾਂਗ ਖਿੜ ਜਾਂਦਾ ਏ, ਤਾਂ ਉਸ ਮਾਂ ਦਾ ਦਿਲ ਇੱਕ ਫੁੱਲ ਵਾਂਗ ਖਿੜ ਜਾਂਦਾ। ਧੰਨਵਾਦ।
ਚਲੋ।